ਇੱਕ ਸੁਖਮਨੀ ਸਾਹਿਬ ਰੋਜ਼ ਕਰਨਾ ਚਾਹੀਦਾ। ਵੈਸੇ ਤਾਂ ਇੱਕ ਸਵੇਰੇ, ਇੱਕ ਸ਼ਾਮ ਨੂੰ, ਦੋ ਹੋਣੇ ਚਾਹੀਦੇ ਆ। ਜੇ ਦੋ ਸੁਖਮਨੀ ਸਾਹਿਬ ਤੁਸੀਂ ਰੋਜ਼ ਕਰਦੇ ਹੋ, ਇੱਕ ਮਹੀਨੇ ਦੇ ਵਿੱਚ ਜਿਹੜਾ ਅਠਤਾਲੀ ਘੰਟਿਆਂ 'ਚ ਅਖੰਡ ਪਾਠ ਸਾਹਿਬ ਉਹਦਾ ਫਲ ਮਿਲ ਜਾਂਦਾ। ਗੱਜ ਕੇ ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਬਾਬਾ ਬੁੱਢਾ ਸਾਹਿਬ ਤੇ ਭਾਈ ਗੁਰਦਾਸ ਜੀ, ਇਹਨਾਂ ਨੇ ਬੇਨਤੀ ਕੀਤੀ ਸੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ, ਸੱਚੇ ਪਾਤਸ਼ਾਹ ਜੋਗੀ ਤਾਂ ਅੱਗੇ ਲੰਘ ਜਾਣਗੇ ਸਾਡੇ ਤੋਂ, ਜਿਹੜੇ ਤੁਹਾਡੇ ਸਿੱਖ ਨੇ ਇਹਨਾਂ ਤੋਂ ਜੋਗੀਆਂ ਨੇ ਅੱਗੇ ਲੰਘ ਜਾਣਾ। ਮਹਾਰਾਜ ਕਹਿੰਦੇ ਕਿੱਦਾਂ? ਕਹਿੰਦੇ ਮਹਾਰਾਜ ਉਹ ਤਾਂ ਅੱਠਾਂ ਪਹਿਰਾਂ ਦੀ ਸਮਾਧੀ ਲਾਉਂਦੇ, ਅਸੀਂ ਤਾਂ ਹਲ ਵੀ ਵਾਹੁਣਾ, ਖੇਤਾਂ 'ਚ ਕੰਮ ਕਰਨਾ, ਕਿਰਤ ਕਰਨੀ, ਬੱਚੇ ਪਾਲਣੇ, ਮਹਾਰਾਜ ਉਹ ਤਾਂ ਸਾਡੇ ਤੋਂ ਅੱਗੇ ਲੰਘ ਜਾਣਗੇ, ਅਸੀਂ ਉਹਨਾਂ ਦੇ ਬਰਾਬਰ ਕਿੱਦਾਂ ਮਿਲਾਂਗੇ? ਫਿਰ ਮਹਾਰਾਜ ਨੇ ਬਾਬਾ ਬੁੱਢਾ ਸਾਹਿਬ ਜੀ ਤੇ ਭਾਈ ਗੁਰਦਾਸ ਜੀ ਦੀ ਅਰਦਾਸ ਨੂੰ ਸੁਣਿਆ ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਸੁਖਮਨੀ ਸਾਹਿਬ ਦੀ ਬਾਣੀ ਉਚਾਰੀ। ਚੌਵੀ ਸ਼ਲੋਕ, ਚੌਵੀ ਅਸ਼ਟਪਦੀਆਂ, ਚੌਵੀ ਹਜ਼ਾਰ ਅੱਖਰ। ਇੱਕ ਪਾਠ ਕਰ ਲਿਆ ਜਾਵੇ, ਚੌਵੀ ਘੰਟਿਆਂ ਦੇ ਸਵਾਸ ਸਫਲ ਹੋ ਜਾਂਦੇ। ਚੌਵੀ ਘੰਟੇ ਸਮਾਧੀ ਲਾਉਣ ਦੀ ਲੋੜ ਨਹੀਂ, ਇੱਕ ਪਾਠ ਕਰ ਲਓ, ਚੌਵੀ ਹਜ਼ਾਰ ਸਵਾਸ ਸਫਲ। ਕਿੰਨਾ ਸੌਖਾ ਕਰਤਾ ਦੇਖੋ ਮਹਾਰਾਜ ਨੇ, ਜਿੰਨਾ ਸੌਖਾ ਕਰਕੇ ਆਪਾਂ ਨੂੰ ਦਿੱਤਾ ਨਾ, ਜਿੰਨਾ ਸਿੱਖ ਧਰਮ ਸੌਖਾ, ਬਹੁਤ ਸੌਖਾ ਧਰਮ ਹੈ ਇਹ। ਕੁੱਜੇ 'ਚ ਸਮੁੰਦਰ ਪਾਇਆ ਮਹਾਰਾਜ ਨੇ, ਕੁੱਜੇ ਵਿੱਚ ਸਮੁੰਦਰ। ਇੱਕ ਹੋਰ ਮੇਰੀ ਗੱਲ ਧਿਆਨ ਨਾਲ ਸੁਣੀਓ, ਜਿਨ੍ਹਾਂ ਨੂੰ ਕਿਤੇ ਕਿਸੇ ਵੀ ਪਦਾਰਥ ਦੀ ਲੋੜ ਆ, ਜਿਹੜੇ ਕਿਤੇ ਤਿੰਨ ਘੰਟੇ, ਚਾਰ ਘੰਟੇ, ਪੰਜ ਘੰਟੇ ਨਹੀਂ ਬਹਿ ਸਕਦੇ, ਨਹੀਂ ਨਾਮ ਜਪਦੇ, ਇੰਨਾ ਕੁ ਕੰਮ ਕਰ ਲਿਓ। ਬਾਰਾਂ ਤੋਂ ਤਿੰਨ ਦੇ ਵਿੱਚ ਜਿੰਨੇ ਵੀ ਦੁਨੀਆ ਤੇ ਇਨਸਾਨ ਬਣਾਏ ਨੇ, ਸਭ ਦੀ ਅੱਖ ਜ਼ਰੂਰ ਖੁੱਲਦੀ ਹੈ, ਭਾਵੇਂ ਦੋ ਵਜੇ, ਭਾਵੇਂ ਸਵਾ ਦੋ ਵਜੇ, ਢਾਈ ਵਜੇ, ਤਿੰਨ ਵਜੇ ਤੋਂ ਪਹਿਲਾਂ ਪਹਿਲਾਂ, ਡੇਢ ਵਜੇ, ਦੋ ਵਜੇ, ਕਦੇ ਵੀ ਕੋਈ ਸਮਾਂ ਦੇਖ ਲਓ, ਅੱਖ ਜ਼ਰੂਰ ਖੁੱਲਦੀ ਹੈ। ਪੰਜ ਵਾਰੀ ਮੂਲ ਮੰਤਰ ਕਰਕੇ ਨਾ ਜਿਹੜੀ ਵਸਤੂ ਤੁਹਾਨੂੰ ਚਾਹੀਦੀ ਹੈ, ਇੱਕ ਵਾਰ ਕਹੇ ਧੰਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਆਹ ਚੀਜ਼ ਦੇ ਦਿਓ, ਫਿਰ ਸੌਂ ਜਾਓ ਆਪਣਾ। ਕਰਕੇ ਦੇਖਿਓ ਕਿਤੇ, ਜ਼ਿਆਦਾ ਨਹੀਂ ਸਮਾਂ, ਹਫ਼ਤਾ ਕਰ ਲਓ, ਉਸੇ ਵੇਲੇ ਉਹ ਚੀਜ਼ ਮਹਾਰਾਜ ਨੇ ਤੁਹਾਨੂੰ ਦੇ ਦੇਣੀ ਹੈ। ਕਿਉਂ? ਉਸ ਵੇਲੇ ਮਹਾਰਾਜ ਹੱਟੀ ਖੋਲ ਕੇ ਬੈਠੇ। ਜਿਹੜਾ ਦੋ ਵਜੇ ਦਾ ਸਮਾਂ ਨਾ, ਮਾਤਾ ਤ੍ਰਿਪਤਾ ਕਹਿੰਦੀ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ, ਉਹਦਾ ਪੁੱਤਰ ਸਮਝਦੀ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਪਰਮੇਸ਼ਰ ਨੇ। ਤੇ ਮਾਤਾ ਤ੍ਰਿਪਤਾ ਕਹਿੰਦੀ ਪੁੱਤਰ ਜੇ ਕਿਸੇ ਕੰਮ 'ਚ ਨਹੀਂ ਦਿਲ ਲੱਗਦਾ, ਮੱਝਾਂ ਚਾਰਨੀਆਂ ਤੈਨੂੰ ਚੰਗੀਆਂ ਨਹੀਂ ਲੱਗਦੀਆਂ, ਤੂੰ ਪਟਵਾਰੀ ਦਾ ਪੁੱਤਰ ਐ, ਤੈਨੂੰ ਮੈਂ ਹੱਟੀ ਖੋਲ ਦਿੰਨੀ ਆ। ਗੁਰੂ ਨਾਨਕ ਸਾਹਿਬ ਕਹਿੰਦੇ ਮਾਤਾ ਹੱਟੀ ਮੇਰੀ ਖੋਲੀ ਐ, ਪੁੱਤਰ ਮੈਂ ਨਹੀਂ ਵੇਖੀ ਕਦੋਂ ਖੋਲਦਾ, ਮੈਂ ਤਾਂ ਕੋਈ ਨਹੀਂ ਵੇਖੀ ਤੂੰ ਕਦੋਂ ਹੱਟੀ ਖੋਲਦਾ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਮਾਤਾ ਦੋ ਵਜੇ ਦਾ ਸਮਾਂ ਹੁੰਦਾ ਜਦੋਂ ਮੈਂ ਹੱਟੀ ਖੋਲਦਾ। ਮਾਤਾ ਤ੍ਰਿਪਤਾ ਜੀ ਕਹਿੰਦੇ, ਪੁੱਤਰ ਕੋਈ ਸਮਾਨ ਸੌਦਾ ਲੈਣ ਵਾਸਤੇ ਆਉਂਦਾ, ਹੱਟੀ ਤੇ ਆਉਂਦਾ ਕੋਈ? ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ, ਮਾਤਾ ਕੋਈ ਬਿਰਲਾ ਹੀ ਆਉਂਦਾ। ਜਗ ਮੈਂ ਉੱਤਮ ਕਾਢੀਐ ਬਿਰਲੇ ਕੇਈ, ਕੋਟਨ ਮੈਂ ਨਾਨਕ ਕੋ ਨਾਰਾਇਣ ਜੇ ਚੀਤ। ਕਰੋੜਾਂ ਚੋਂ ਇੱਕ ਬੰਦਾ ਆਉਂਦਾ ਕੋਈ, ਜਿਹੜਾ ਆ ਕੇ ਕਹਿੰਦਾ ਮਹਾਰਾਜ ਆਹ ਵਸਤੂ ਚਾਹੀਦੀ ਹੈ। ਜਿਹੜੇ ਉਸ ਵੇਲੇ ਜਾਗਦੇ ਭਿੰਨੀ ਰਹਿ ਨੜੀਏ ਚਮਕਣ ਤਾਰੇ, ਜਾਗੇ ਸੰਤ ਜਨਾ ਮੇਰੇ ਰਾਮ ਰਾਮ ਪਿਆਰੇ ਸਦਾ ਜਾਗੈ ਨਾਮ ਸਿਮਰੈ ਅਨੰਦ ਨੂੰ।
ਰਾਮ ਪਿਆਰੇ।
ਤਜ ਮਾਨ ਮੋਹ ਵਿਕਾਰ ਮਨ ਕਾ ਪ੍ਰਭ ਬਿਸਰ ਨਾਹੀ ਇੱਕ ਖਿਨ। ਦੁਨੀਆ ਸੁੱਤੀ ਪਈ ਹੁੰਦੀ ਹੈ ਉਸ ਵੇਲੇ, ਨੀਂਦ ਨੇ ਘੇਰੀ ਹੁੰਦੀ ਹੈ, ਪਰ ਰੱਬ ਦੇ ਪਿਆਰੇ ਜਾਗਦੇ, ਰੱਬ ਦੇ ਪਿਆਰਿਆਂ ਨੂੰ ਨੀਂਦ ਨਹੀਂ ਆਉਂਦੀ।
ਐਸੀ ਜਾਣੀ ਹੈ ਜਿੱਥੇ ਜਿਵੇਂ ਦੁਨੀਆ
ਜਿਹੜਾ ਭਜਨ ਹੈ ਪਰਦੇ ਦਾ, ਕਦੇ ਵੀ ਕਿਸੇ ਨੂੰ ਨਹੀਂ ਦੱਸਣਾ ਚਾਹੀਦਾ ਮੈਂ ਬਾਰਾਂ ਤਿੰਨ ਨਾਮ ਜਪਦਾ, ਉਹਦਾ ਅਸਰ ਖਤਮ ਹੋ ਜਾਂਦਾ।
ਵੀ ਉੱਥੇ ਅਗਰ ਬਾਹਰ ਤੇ ਚੌਥਾ ਹੋਵੇ ਤਾਂ ਮੌਕੇ
ਹੂੰ। ਜੇ ਇੱਕ ਵਾਰੀ ਅਗਲੇ ਨੇ ਇੱਕ ਵਾਰੀ ਕਹਤਾ ਅੱਛਾ ਬੜੀ ਕਿਰਪਾ ਤੇਰੇ ਤੇ, ਤਾਂ ਗਿਆ ਕੰਮ, ਫਿਰ ਨਾ ਮੁੜ ਕੇ ਬਹਿ ਗਏ।
ਬਾਜ਼ਾਰ ਦੀਆਂ ਨੇ ਤੇ ਅਸੀਂ ਪਹਿਨੇ ਆ ਸਿੱਖ ਕੀ ਕਲੋਨੀ
ਦੱਸਣਾ ਨਹੀਂ ਚਾਹੀਦਾ ਕਦੇ ਵੀ, ਬਸ ਆਨੰਦ ਲਓ। ਨਾਮ ਆਪਾਂ ਆਪਣੇ ਵਾਸਤੇ ਜਪਣਾ, ਕਿਸੇ ਵਾਸਤੇ ਥੋੜ੍ਹਾ ਜਪਣਾ।
ਸਾਹਿਬ ਆਉਂਦਾ
ਜੇ ਤੁਸੀਂ ਨਾਮ ਜਪੋਗੇ ਤਾਂ ਤੁਹਾਨੂੰ ਫਾਇਦਾ, ਕਿਸੇ ਨੂੰ ਕੋਈ ਫਾਇਦਾ ਨਹੀਂ।
ਨੇ ਤੱਕ ਸ਼ਾਇਦ ਮੈਂ ਨਜ਼ਰ ਅੰਦਾਜ਼ ਕਈਆਂ ਨੂੰ ਕੀਰਤਨ ਸੁਣਦਿਆਂ ਬੜਾ ਰਸ ਰਾਗੀ ਕਰਦੇ ਪਏ ਨੇ।
ਹਾਂ, ਦੱਸੋ ਨਾ ਕਿਸੇ ਨੂੰ। ਨਾਮ ਹੈ ਗੁਪਤ, ਗੁਪਤ ਨਾਮ ਪ੍ਰਗੰਜਾ। ਇਹ ਮਹਾਰਾਜ ਨੂੰ ਗੁਪਤ ਕਿਹਾ, ਇਹਨੂੰ ਗੁਪਤ ਰੱਖੋ।
ਇਸ ਤਰ੍ਹਾਂ ਲਗਾਤਾਰ ਕਈਆਂ।
ਹੂੰ।